ਰਾਮ ਕਲੀ ਮਹਿਲਾ ਪੰਜਵਾਂ। ਪੰਚ ਸਿੰਘ ਰਾਖੇ ਪ੍ਰਭ ਮਾਰ, ਦਸ ਬਿਗਿਆੜੀ ਲਈ ਨਿਵਾਰ। ਤੀਨ ਅਵਰਤ ਕੀ ਚੂਕੀ ਘੇਰ, ਸਾਧ ਸੰਗ ਚੂਕੇ ਪੈ ਫੇਰ। ਸਿਮਰ ਸਿਮਰ ਜੀਵਾਂ ਗੋਵਿੰਦ, ਕਰ ਕਿਰਪਾ ਰਾਖਿਓ ਦਾਸ ਆਪਣਾ। ਸਦਾ ਸਦਾ ਸਾਚਾ ਬਖਸ਼ਿੰਦ। ਰਹਾਉ। ਦਾਜ ਗਏ ਤ੍ਰਿਣ ਪਾਪ ਸੁਮੇਰ, ਜਪ ਜਪ ਨਾਮ ਪੂਜੇ ਪ੍ਰਭ ਪੈਰ। ਆਨੰਦ ਰੂਪ ਪ੍ਰਗਟਿਓ ਸਭ ਥਾਨ, ਪ੍ਰੇਮ ਭਗਤ ਜੋਰੀ ਸੁਖ ਮਾਨ। ਸਾਗਰ ਤਰਿਓ ਬਾਛਰ ਖੋਜ, ਖੇਦ ਨਾ ਪਾਇਓ ਨਾ ਫੁਨ ਰੋਜ। ਸਿੰਧ ਸਮਾਇਓ ਘਟੁ ਕੇ ਮਾਹੇ, ਕਰਨਹਾਰ ਕੋ ਕਿਛ ਅਚਰਜ ਨਾਹਿ। ਜੋ ਛੂਟੋ ਤੋ ਜਾਏ ਪਿਆਲ, ਜੋ ਕਾਢਿਓ ਤੋ ਨਦਰ ਨਿਹਾਲ। ਪਾਪ ਪੁੰਨ ਹਮਰੇ ਵਸ ਨਾਹਿ, ਰਸਕ ਰਸਕ ਨਾਨਕ ਗੁਣ ਗਾਹਿ। ਰਾਮ ਕਲੀ ਮਹਿਲਾ ਪੰਜਵਾਂ। ਨਾ ਤਨ ਤੇਰਾ ਨਾ ਮਨ ਤੋਹਿ, ਮਾਇਆ ਮੋਹ ਵਿਆਪਿਆ ਤੋ। ਕੁਦਮ ਕਰੈ ਗਾਡਰ ਜਿਉ ਛੇਲ, ਅਚਿੰਤ ਜਾਲ ਕਾਲ ਚਕਰ ਪੇਲ। ਹਰ ਚਰਨ ਕਮਲ ਸ਼ਰਣਾਏ ਮਨਾ, RAM ਨਾਮ ਜਪ ਸੰਗ ਸਹਾਈ, ਗੁਰਮੁਖ ਪਾਵੈ ਸਾਚ ਧਨਾ। ਰਹਾਉ। ਊਨੇ ਕਾਜ ਨ ਹੋਵਤ ਪੂਰੇ, ਕਾਮ ਕ੍ਰੋਧ ਮਦ ਸਦ ਹੀ ਚੂਰੇ। ਕਰੈ ਵਿਕਾਰ ਜੀਅਰੇ ਕੈ ਤਾਈ, ਗਾਫਲ ਸੰਗ ਨਾ ਤਸੂਆ ਜਾਈ। ਧਰਤ ਧੋ ਅਨਿਕ ਛਲ ਜਾਣੈ, ਕੌਡੀ ਕੌਡੀ ਕੋ ਖਾਕ ਸਿਰ ਛਾਨੈ। ਜਿਨ ਦੀਆ ਤਿਸੈ ਨ ਚੇਤੈ ਮੂਲ, ਮਿਥਿਆ ਲੋਭ ਨਾ ਉਤਰੈ ਸੂਲ। ਪਾਰ ਬ੍ਰਹਮ ਜਬ ਭੈ ਦਇਆਲ, ਇਹ ਮਨ ਹੋਆ ਸਾਧਰਵਾਲ। ਹਸਤ ਕਮਲ ਲੜ ਲੀਨੋ ਲਾਇ, ਨਾਨਕ ਸਾਚੈ ਸਾਚ ਸਮਾਇ। ਰਾਮ ਕਲੀ ਮਹਿਲਾ ਪੰਜਵਾਂ। ਰਾਜਾ ਰਾਮ ਕੀ ਸ਼ਰਣਾਇ, ਨਿਰਭਉ ਭੈ ਗੋਬਿੰਦ ਗੁਣ ਗਾਵਤ, ਸਾਧ ਸੰਗ ਦੁਖ ਜਾਏ। ਰਹਾਉ। ਜਾ ਕੈ ਰਾਮ ਬਸੈ ਮਨ ਮਾਹੀ, ਸੋ ਜਨ ਦੁੱਤਰ ਪੇਖਤ ਨਾਹੀ। ਸਗਲੇ ਕਾਜ ਸਵਾਰੇ ਆਪਣੇ, ਹਰ ਹਰ ਨਾਮ ਰਸਨ ਨਿਤ ਜਪਨੇ। ਜਿਸ ਕੈ ਮਸਤਕ ਹਾਥ ਗੁਰ ਧਰੈ, ਸੋ ਦਾਸ ਅੰਦੇਸਾ ਕਾਹੇ ਕਰੈ।
ਜਨਮ ਮਰਨ ਕੀ ਚੂਕੀ ਕਾਣ, ਪੂਰੇ ਗੁਰ ਊਪਰ ਕੁਰਬਾਨ। ਗੁਰ ਪਰਮੇਸ਼ਰ ਭੇਟ ਨਿਹਾਲ, ਸੋ ਦਰਸ਼ਨ ਪਾਏ ਜਿਸ ਹੋਏ ਦਇਆਲ। ਪਾਰ ਬ੍ਰਹਮ ਜਿਸ ਕਿਰਪਾ ਕਰੈ, ਸਾਧ ਸੰਗ ਸੋ ਭਵਜਲ ਤਰੈ। ਅੰਮ੍ਰਿਤ ਪੀਵੋ ਸਾਧ ਪਿਆਰੇ, ਮੁਖ ਊਜਲ ਸਾਚੈ ਦਰਬਾਰੇ। ਆਨੰਦ ਕਰੋ ਤਜ ਸਗਲ ਵਿਕਾਰ, ਨਾਨਕ ਹਰ ਜਪ ਉਤਰੋ ਪਾਰ।